ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਸਾਬਕਾ BC premier Christie Clark ਨਹੀਂ ਲੜਨਗੇ ਲਿਬਰਲ ਲੀਡਰਸ਼ਿਪ ਚੋਣ। ਪਿਛਲੇ ਹਫ਼ਤੇ ਕਲਾਰਕ ਨੇ ਲੀਡਰਸ਼ਿਪ ਉਮੀਦਵਾਰ ਬਾਰੇ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਆਖੀ ਸੀ ਗੱਲ। ਕ੍ਰਿਸਟੀਆ ਫਰੀਲੈਂਡ ਤੋਂ ਜ਼ਿਆਦਾ ਮਾਰਕ ਕਾਰਨੇ ਨੂੰ ਅਗਲੇ ਨੇਤਾ ਵਜੋਂ ਦੇਖ ਰਹੇ ਨੇ ਲੋਕ। ਸਰਵੇ ਦੀ ਰਿਪੋਰਟ ਦੇ ਵਿੱਚ 1500 ਲੋਕਾਂ ਦਾ ਹੋਇਆ ਸਰਵੇਖਣ। ਯੂਐਸ ਦੇ ਵੱਲੋਂ ਟੈਰਿਫ ਲਗਾਉਣ ਦੇ ਨਾਲ ਓਨਟਾਰੀਓ ਪ੍ਰੀਮੀਅਰ ਦੇ ਵੱਲੋਂ ਪ੍ਰੋਵਿੰਸ ਦੇ ਵਿੱਚ 5 ਲੱਖ ਨੌਕਰੀਆਂ ਤੇ ਜਾਣ ਦਾ ਖਦਸ਼ਾ। ਪ੍ਰੀਮੀਅਰ ਡਗ ਫੋਰਡ ਨੇ ਕਿਹਾ, ਮਿਲ ਕੇ ਟੈਰਿਫ ਮਸਲੇ ਤੇ ਕਰਾਂਗੇ ਗੱਲ। ਖਬਰਾਂ ਵਿਸਥਾਰ ਦੇ ਨਾਲ। ਸਾਬਕਾ BC premier Christie Clark ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਥਾਂ ਲੈਣ ਦੀ ਦੌੜ ਤੋਂ ਬਾਹਰ ਹੋ ਗਏ ਨੇ। ਮੰਗਲਵਾਰ ਨੂੰ ਸਮਰਥਕਾਂ ਨੂੰ ਦਿੱਤੇ ਇੱਕ ਬਿਆਨ ਦੇ ਵਿੱਚ ਕਲਾਰਕ ਨੇ ਕਿਹਾ ਕਿ ਉਹਨਾਂ ਨੇ ਪਿੱਛੇ ਹਟਣ ਦਾ ਮੁਸ਼ਕਿਲ ਫੈਸਲਾ ਲਿਆ, ਕਿਉਂਕਿ ਉਹਨਾਂ ਦੇ ਕੋਲ ਇੱਕ ਸਫਲ ਮੁਹਿੰਮ ਨੂੰ ਚਲਾਉਣ ਦੇ ਲਈ ਕਾਫੀ ਸਮਾਂ ਨਹੀਂ ਹੈ। ਕਲਾਰਕ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਉਹ ਆਪਣੀ ਫ੍ਰੈਂਚ ਦੇ ਉੱਤੇ ਕੰਮ ਕਰ ਰਹੇ ਸਨ, ਪਰ ਉਹਨਾਂ ਦੀ ਫ੍ਰੈਂਚ ਓਨੀ ਵਧੀਆ ਨਹੀਂ ਜਿੰਨੀ ਫ੍ਰੈਂਕੋਫੋਨ ਕੈਨੇਡੀਅਨਸ ਦੇ ਨਾਲ ਜੁੜਨ ਦੇ ਲਈ ਚਾਹੀਦੀ ਹੈ। ਦਰਅਸਲ 2022 ਦੇ ਵਿੱਚ ਕੰਜ਼ਰਵੇਟਿਵ ਲੀਡਰਸ਼ਿਪ ਦੌੜ ਦੌਰਾਨ ਕਲਾਰਕ ਨੇ ਜਨਤਕ ਤੌਰ ਦੇ ਉੱਤੇ ਯੋ ਸ਼ਰੇ ਦੀ ਉਮੀਦਵਾਰੀ ਦਾ ਸਮਰਥਨ ਕੀਤਾ ਸੀ ਅਤੇ ਕਿਹਾ ਸੀ ਕਿ ਉਹਨਾਂ ਦਾ ਆਪਣੀ ਪਸੰਦ ਤੇ ਉਮੀਦਵਾਰ ਨੂੰ ਵੋਟ ਪਾਉਣ ਦੇ ਲਈ ਪਾਰਟੀ ਦੇ ਵਿੱਚ ਸ਼ਾਮਿਲ ਹੋਣ ਦਾ ਇਰਾਦਾ ਸੀ। ਲਿਬਰਲ ਪਾਰਟੀ 9 ਮਾਰਚ ਨੂੰ ਨਵਾਂ ਲੀਡਰ ਚੁਣੇਗੀ। ਉਮੀਦਵਾਰਾਂ ਨੂੰ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਦੇ ਆਪਣੇ ਇਰਾਦੇ ਦਾ ਐਲਾਨ ਅਤੇ ਐਂਟਰੀ ਫੀਸ ਦਾ ਭੁਗਤਾਨ 23 ਜਨਵਰੀ ਤੱਕ ਕਰਨਾ ਹੋਵੇਗਾ। ਲੋਕ 27 ਜਨਵਰੀ ਤੱਕ ਲੀਡਰਸ਼ਿਪ ਰੇਸ ਦੇ ਵਿੱਚ ਵੋਟ ਪਾਉਣ ਦੇ ਲਈ ਪਾਰਟੀ ਦੇ ਨਾਲ ਰਜਿਸਟਰਡ ਵੀ ਕਰ ਸਕਦੇ ਨੇ। ਸਾਬਕਾ BC premier Christie Clark ਨੇ ਮੰਗਲਵਾਰ ਨੂੰ ਪੁਸ਼ਟੀ ਕੀਤੀ ਹੈ ਕਿ ਉਹ ਫੈਡਰਲ ਲਿਬਰਲ ਲੀਡਰਸ਼ਿਪ ਚੋਣ ਨਹੀਂ ਲੜਨਗੇ। ਇੱਕ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇੱਕ ਸਫਲ ਮੁਹਿੰਮ ਨੂੰ ਇਕੱਠਾ ਕਰਨ ਦੇ ਲਈ ਇੱਥੇ ਕਾਫੀ ਸਮਾਂ ਨਹੀਂ ਹੈ। ਇਸੇ ਲਈ ਸਾਡੇ ਕੋਲ ਹਰ ਸੂਬੇ ਤੇ ਖੇਤਰ ਤੋਂ ਸੈਂਕੜੇ ਆਯੋਜਕ ਨੇ ਤੇ ਉਹਨਾਂ ਨੂੰ ਬਹੁਤ ਸਾਰੇ ਪ੍ਰਭਾਵਸ਼ਾਲੀ ਲੋਕਾਂ ਨਾਲ ਕੰਮ ਕਰਕੇ ਮਾਣ ਮਹਿਸੂਸ ਹੋਇਆ ਤੇ ਸਾਡੀ ਪਾਰਟੀ ਤੇ ਵੀ ਉਹ ਭਰੋਸਾ ਕਰਦੇ ਨੇ। ਉਹਨਾਂ ਕਿਹਾ ਕਿ ਪੱਛਮੀ ਲੋਕਾਂ ਲਈ ਕਾਫੀ ਮਹੱਤਵਪੂਰਨ ਹੈ ਆਟਵਾ ਦੇ ਵਿੱਚ ਸੱਤਾ ਦੇ ਗਲਿਆਰਿਆਂ ਤੋਂ ਬਾਹਰ ਲੱਭਣ ਦੀ ਸਭ ਤੋਂ ਵੱਧ ਸੰਭਾਵਨਾ। ਉਹਨਾਂ ਪਿੱਛੇ ਹਟਣ ਦਾ ਔਖਾ ਫੈਸਲਾ ਲਿਆ ਹੈ। ਕਲਾਰਕ ਨੇ ਨੋਟ ਕੀਤਾ ਕਿ ਫ੍ਰੈਂਕੋਫੋਨ ਕੈਨੇਡੀਅਨਸ ਦੇ ਨਾਲ ਉਹਨਾਂ ਦੀ ਭਾਸ਼ਾ ਦੇ ਵਿੱਚ ਜੁੜਨ ਲਈ ਕਾਫੀ ਸਮਾਂ ਨਹੀਂ ਸੀ। ਮੈਂ ਆਪਣੀ ਫ੍ਰੈਂਚ ਨੂੰ ਬਿਹਤਰ ਬਣਾਉਣ ਦੇ ਲਈ ਸਖਤ ਮਿਹਨਤ ਕੀਤੀ, ਪਰ ਅਜੇ ਵੀ ਇਸ ਦੀ ਲੋੜ ਨਹੀਂ ਹੈ। ਕਲਾਰਕ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਪਾਰਟੀ ਆਗੂ ਦੇ ਵਜੋਂ ਅਸਤੀਫੇ ਦੇ ਸਮੇਂ ਨੂੰ ਨਹੀਂ ਮੰਨਦੇ ਤੇ ਅੰਤ ਵਿੱਚ ਪ੍ਰਧਾਨ ਮੰਤਰੀ ਲਿਬਰਲ ਪਾਰਟੀ ਦੇ ਲਈ ਆਪਣੇ ਆਪ ਨੂੰ ਨਵਿਆਉਣ ਲਈ ਸਮਾਂ ਛੱਡ ਰਹੇ ਨੇ। ਸਾਡੀ ਪਾਰਟੀ ਨੂੰ ਅਜੇ ਵੀ ਨਵੀਂ ਗਤੀ ਤੇ ਊਰਜਾ ਪੈਦਾ ਕਰਨ ਦਾ ਰਾਹ ਲੱਭਣਾ ਪਵੇਗਾ, ਆਪਣੇ ਆਪ ਨੂੰ ਕੈਨੇਡੀਅਨਾਂ ਦੇ ਇੱਕ ਵਿਸ਼ਾਲ ਸਮੂਹ ਲਈ ਖੋਲ੍ਹਣ ਲਈ ਜਿਨ੍ਹਾਂ ਨੇ ਮਹਿਸੂਸ ਕੀਤਾ ਕਿ ਆਪਣੇ ਆਪ ਨੂੰ ਛੱਡ ਦਿੱਤਾ ਗਿਆ ਹੈ, ਪਰ ਜੋ ਪੇਰੇ ਪੋਲੀਵਰ ਦੀ ਚੁਸਤੀ, ਮਜ਼ਾਕੀਆ ਰਾਜਨੀਤੀ ਜਾਂ ਫਿਰ NDP ਦੀ ਗੈਰ ਯਥਾਰਥਵਾਦੀ ਪਹੁੰਚ ਦੀ ਪਾਲਣਾ ਨਹੀਂ ਕਰ ਸਕਦੇ। ਸਾਨੂੰ ਲਿਬਰਲ ਪਾਰਟੀ ਨੂੰ ਇੱਕ ਵੱਡੀ ਟੈਂਟ ਪਾਰਟੀ ਵਜੋਂ ਦੁਬਾਰਾ ਪਰਿਭਾਸ਼ਿਤ ਕਰਨਾ ਚਾਹੀਦਾ ਹੈ, ਇੱਕ ਜੋ ਨੌਕਰੀਆਂ, ਕਾਮਿਆਂ, ਨਿਵੇਸ਼ ਤੇ ਵਿਕਾਸ ਲਈ ਲੜੇਗੀ।
ਉਸ ਦੀ ਪੁਸ਼ਟੀ ਇਹ ਦਾਅਵਾ ਕਰਨ ਤੋਂ ਕੁਝ ਦਿਨ ਬਾਅਦ ਆਈ ਹੈ ਕਿ ਉਹਨਾਂ ਨੇ ਗਲਤ ਬੋਲਿਆ, ਜਦੋਂ ਉਹਨਾਂ ਨੇ ਕਿਹਾ ਕਿ ਉਹ ਵੀ ਕੰਜ਼ਰਵੇਟਿਵ ਪਾਰਟੀ ਦੀ ਮੈਂਬਰ ਨਹੀਂ ਸੀ। ਕਲਾਰਕ ਨੇ ਦੱਸਿਆ ਕਿ ਉਹ ਲੀਡਰਸ਼ਿਪ ਦੀ ਬੋਲੀ ਤੇ ਵਿਚਾਰ ਕਰ ਰਹੀ ਸੀ, ਪਰ ਦੌੜ ਦੇ ਲਈ ਛੋਟੇ ਸਮਾਂ ਸੀਮਾ ਤੋਂ ਨਿਰਾਸ਼ਾ ਵੀ ਜ਼ਾਹਰ ਉਹਨਾਂ ਕੀਤੀ। ਕੰਜ਼ਰਵੇਟਿਵਾਂ ਨੇ ਆਪਣੇ ਇਲੈਕਟ੍ਰੋਨਿਕ ਰਿਕਾਰਡਾਂ ਦੀ ਇੱਕ ਸਕਰੀਨ ਗ੍ਰੈਬ ਕੀਤੀ, ਜਿਸ ਦੇ ਵਿੱਚ ਕਲਾਰਕ 2 ਜੂਨ 2022 ਤੋਂ 30 ਜੂਨ 2023 ਤੱਕ ਪਾਰਟੀ ਦਾ ਇੱਕ ਸਰਗਰਮ ਮੈਂਬਰ ਸੀ। ਕਲਾਰਕ ਨੇ ਕਿਹਾ ਕਿ ਉਹਨਾਂ ਨੇ ਗਲਤ ਬੋਲਿਆ, ਪਰ ਉਹਨਾਂ ਕਿਹਾ ਕਿ ਉਹ ਆਪਣੇ ਦਾਅਵੇ ਤੋਂ ਪਿੱਛੇ ਨਹੀਂ ਹਟ ਰਹੇ ਨੇ ਤੇ ਉਹਨਾਂ ਨੇ ਪੋਲੀਵਰ ਨੂੰ ਰੋਕਣ ਦੇ ਲਈ ਚਾਰਟਸ ਦਾ ਸਮਰਥਨ ਵੀ ਕੀਤਾ ਸੀ। ਉਹਨਾਂ ਕਿਹਾ ਕਿ ਮੈਂ ਹਮੇਸ਼ਾ ਸਪਸ਼ਟ ਰਹੀ ਹਾਂ ਕਿ ਮੈਂ ਪੋਲੀਵਰ ਨੂੰ ਰੋਕਣ ਲਈ ਜੀਨ ਚਾਰਟਸ ਦਾ ਸਮਰਥਨ ਕੀਤਾ ਸੀ। ਉਹ ਸਭ ਤੋਂ ਵੱਧ ਵੰਡਣ ਵਾਲਾ ਸਿਆਸਤਦਾਨ ਹੈ ਜਿਸ ਨੂੰ ਅਸੀਂ ਸਾਲਾਂ ਦੇ ਵਿੱਚ ਦੇਖਿਆ ਹੈ। ਮੰਗਲਵਾਰ ਨੂੰ ਆਪਣੇ ਬਿਆਨ ਦੇ ਵਿੱਚ ਕਲਾਰਕ ਨੇ ਪੋਲੀਵਰ ਦੇ ਖਿਲਾਫ ਆਪਣੀ ਮੁਹਿੰਮ ਜਾਰੀ ਰੱਖੀ ਤੇ ਉਹਨਾਂ ਕਿਹਾ ਕਿ ਲੀਡਰਸ਼ਿਪ ਦੌੜ ਦੇ ਵਿੱਚ ਬੇਸ਼ੱਕ ਅਸੀਂ ਨਹੀਂ ਰਹਾਂਗੇ, ਪਰ ਲੜਨਾ ਨਹੀਂ ਛੱਡਾਂਗੇ। ਪੀਅਰੇ ਪੋਲੀਵਰ TRUMP ਨੂੰ ਬੁਲਾਉਣ ਦੀ ਬਜਾਏ ਕੈਨੇਡੀਅਨਾਂ ਦੇ ਉੱਤੇ ਹਮਲਾ ਕਰਨਗੇ ਤੇ ਉਹਨਾਂ ਕਿਹਾ ਕਿ ਸਾਨੂੰ ਗਵਰਨਰ ਪੋਲੀਵਰ ਦੀ ਲੋੜ ਨਹੀਂ ਹੈ, ਸਾਨੂੰ ਆਪਣੀ ਖੇਡ ਤੇ ਸਿਖਰ ਤੇ ਲਿਬਰਲ ਪਾਰਟੀ ਦੀ ਲੋੜ ਹੈ। ਲਿਬਰਲ ਪਾਰਟੀ ਟਰੂਡੋ ਦੀ ਥਾਂ ਲੈਣ ਦੇ ਲਈ 9 ਮਾਰਚ ਨੂੰ ਆਪਣੇ ਨਵੇਂ ਨੇਤਾ ਦਾ ਨਾਮ ਦੇਣਗੇ। ਦੱਸ ਦਈਏ ਕਿ ਲੰਘੇ ਸ਼ਨੀਵਾਰ ਨੂੰ ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਦਾ ਵੀ ਐਲਾਨ ਆਇਆ ਸੀ ਕਿ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦਾ ਬਦਲ ਲੱਭਣ ਲਈ ਹੋਣ ਵਾਲੇ ਮੁਕਾਬਲੇ ਯਾਨੀ ਲਿਬਰਲ ਲੀਡਰਸ਼ਿਪ ਰੇਸ ਦੇ ਵਿੱਚ ਉਮੀਦਵਾਰ ਉਹ ਨਹੀਂ ਹੋਣਗੇ ਤੇ ਨਾਲ ਹੀ ਉਹਨਾਂ ਕਿਹਾ ਕਿ ਉਹ ਅਗਲੀਆਂ ਫੈਡਰਲ ਚੋਣਾਂ ਵੀ ਨਹੀਂ ਲੜਨਗੇ। ਇਹਨਾਂ ਭੂਮਿਕਾਵਾਂ ਦੇ ਵਿੱਚ ਉਹਨਾਂ ਕਿਹਾ ਕਿ ਉਹ ਸੁਰੱਖਿਅਤ, ਮਜ਼ਬੂਤ ਤੇ ਆਜ਼ਾਦ ਰੱਖਣ ਦੇ ਲਈ ਆਪਣਾ ਸਭ ਕੁਝ ਦੇ ਚੁੱਕੇ ਨੇ ਤੇ ਉਹ ਜਨਤਕ ਜੀਵਨ ਦੇ ਵਿੱਚ ਇਸ ਲਈ ਪ੍ਰਵੇਸ਼ ਕਰ ਚੁੱਕੇ ਨੇ ਕਿਉਂਕਿ ਉਹ ਆਪਣੇ ਭਾਈਚਾਰੇ ਤੇ ਦੇਸ਼ ਲਈ ਇੱਕ ਸਾਰਥਕ ਯੋਗਦਾਨ ਪਾਉਣਾ ਚਾਹੁੰਦੇ ਸੀ। ਇੱਕ ਟੀਚਾ ਜੋ ਉਹਨਾਂ ਨੇ ਮਾਪਿਆਂ ਨੇ ਉਹਨਾਂ ਦੇ ਅੰਦਰ ਪਾਇਆ ਸੀ, ਜੋ ਉਹਨਾਂ ਦੇ ਜਨਮ ਤੋਂ ਪਹਿਲਾਂ ਕੈਨੇਡਾ ਪ੍ਰਵਾਸ ਕਰ ਚੁੱਕੇ ਨੇ। ਆਨੰਦ ਨੇ ਕਿਹਾ ਕਿ ਉਹ ਅਗਲੀਆਂ ਚੋਣਾਂ ਤੱਕ ਅਹੁਦੇ ਤੇ ਬਰਕਰਾਰ ਰਹਿਣਗੇ ਤੇ 2019 ਵਿੱਚ ਐਮਪੀ ਬਣੀ ਅਨੀਤਾ ਆਨੰਦ ਲਈ ਕੈਬਨਿਟ ਮੰਤਰਾਲੇ ਸੰਭਾਲ ਚੁੱਕੇ ਨੇ। ਅਨੀਤਾ ਪਬਲਿਕ ਸਰਵਿਸ ਐਂਡ ਪ੍ਰੋਕਿਉਰਮੈਂਟ ਮੰਤਰਾਲੇ ਦੇ ਮੰਤਰੀ ਜਿਹੜੇ ਨੇ ਉਹ ਪਹਿਲੇ ਸਨ ਤੇ ਉਹ ਕੈਨੇਡਾ ਦੀ ਰੱਖਿਆ ਮੰਤਰੀ ਬਣਨ ਵਾਲੀ ਸੂਚੀ ਦੂਜੀ ਮਹਿਲਾ ਬਣੇ ਸਨ। 2023 ਦੇ ਵਿੱਚ ਕੈਬਨਿਟ ਫੇਰਬਦਲ ਦੇ ਵਿੱਚ ਉਹਨਾਂ ਨੂੰ ਖਜ਼ਾਨਾ ਬੋਰਡ ਦਾ ਪ੍ਰੈਜ਼ੀਡੈਂਟ ਬਣਾਇਆ ਗਿਆ ਸੀ। ਉਸ ਸਮੇਂ ਅਨੀਤਾ ਨੇ ਕਿਹਾ ਸੀ ਕਿ ਉਹ ਇਸ ਨੂੰ ਡਿਮੋਸ਼ਨ ਵਜੋਂ ਨਹੀਂ ਦੇਖ ਰਹੇ, ਸਗੋਂ ਇਹ ਇੱਕ ਮਹੱਤਵਪੂਰਨ ਮੰਤਰਾਲਾ ਹੈ ਜੋ ਫੈਡਰਲ ਸਰਕਾਰ ਦੇ ਖਰਚਿਆਂ ਤੇ ਕੇਂਦਰੀ ਭੂਮਿਕਾ ਨਿਭਾਉਂਦਾ ਹੈ। ਮੌਜੂਦਾ ਸਮੇਂ ਦੇ ਵਿੱਚ ਅਨੀਤਾ ਆਨੰਦ ਕੈਨੇਡਾ ਦਾ ਟਰਾਂਸਪੋਰਟ ਮੰਤਰਾਲੇ ਅਤੇ ਅੰਦਰੂਨੀ ਵਪਾਰ ਮੰਤਰਾਲੇ ਨੂੰ ਸੰਭਾਲ ਰਹੇ ਨੇ। ਲਿਬਰਲ ਪਾਰਟੀ ਨੇ ਵੀਰਵਾਰ ਰਾਤ ਨੂੰ ਐਲਾਨ ਕਰ ਦਿੱਤਾ ਸੀ ਕਿ 9 ਮਾਰਚ ਨੂੰ ਨਵਾਂ ਲੀਡਰ ਚੁਣਿਆ ਜਾਏਗਾ। ਉਮੀਦਵਾਰਾਂ ਨੂੰ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਦੇ ਆਪਣੇ ਇਰਾਦੇ ਦਾ ਐਲਾਨ ਅਤੇ ਐਂਟਰੀ ਫੀਸ ਦਾ ਭੁਗਤਾਨ 23 ਜਨਵਰੀ ਤੱਕ ਕਰਨਾ ਹੋਵੇਗਾ। ਯਾਨੀ ਹੁਣ ਤੱਕ ਕਿਸੇ ਕੈਬਨਿਟ ਮੰਤਰੀ ਨੇ ਵੀ ਆਪਣੀ ਉਮੀਦਵਾਰੀ ਨਹੀਂ ਐਲਾਨੀ ਹੈ। ਹੁਣ ਤੱਕ ਲਿਬਰਲ ਐਮਪੀ ਚੰਦਰ ਆਰਿਆ ਤੇ ਸਾਬਕਾ ਲਿਬਰਲ ਐਮਪੀ ਫਰੈਂਕ ਬੇਲਿਸ ਹੀ ਦੋ ਜਣੇ ਨੇ ਜਿਨ੍ਹਾਂ ਨੇ ਅਧਿਕਾਰਤ ਤੌਰ ਤੇ ਲੀਡਰਸ਼ਿਪ ਰੇਸ ਦੇ ਵਿੱਚ ਹਿੱਸਾ ਲੈਣ ਦਾ ਐਲਾਨ ਕੀਤਾ ਹੈ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਉਧਰ ਇਨੋਵੇਸ਼ਨ ਅਤੇ ਉਦਯੋਗ ਮੰਤਰੀ ਫਰਾਂਸਵਾ ਫਿਲਿਪ ਸ਼ੈਂਪੇਨ ਨੇ ਵੀ ਮੰਗਲਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਲਿਬਰਲ ਲੀਡਰਸ਼ਿਪ ਦੀ ਚੋਣ ਦੇ ਵਿੱਚ ਉਮੀਦਵਾਰ ਨਹੀਂ ਹੋਣਗੇ। ਟੋਰਾਂਟੋ ਤੋਂ ਐਲਾਨ ਕਰਦਿਆਂ ਉਹਨਾਂ ਕਿਹਾ ਹੈ ਕਿ ਉਹ ਆਪਣੀ ਮੌਜੂਦਾ ਕੈਬਨਿਟ ਭੂਮਿਕਾ ਦੇ ਉੱਤੇ ਹੁਣ ਧਿਆਨ ਜ਼ਿਆਦਾ ਕੇਂਦਰਿਤ ਕਰਨਾ ਚਾਹੁੰਦੇ ਨੇ। ਇਸ ਲਈ ਉਹਨਾਂ ਨੇ ਇਹ ਫੈਸਲਾ ਕੀਤਾ ਹੈ ਕਿ ਉਹ ਚੋਣਾਂ ਤੋਂ ਹਟ ਕੇ ਹੀ ਜ਼ਿਆਦਾ ਕੈਬਨਿਟ ਅਹੁਦੇ ਦੇ ਉੱਤੇ ਧਿਆਨ ਦੇ ਸਕਦੇ ਨੇ। ਸ਼ੈਂਪੇਨ ਨੇ ਕਿਹਾ ਕਿ ਇਹ ਮੇਰੀ ਜ਼ਿੰਦਗੀ ਦੇ ਸਭ ਤੋਂ ਮੁਸ਼ਕਿਲ ਫੈਸਲਿਆਂ ਦੇ ਵਿੱਚੋਂ ਇੱਕ ਸੀ ਜੋ ਉਹਨਾਂ ਨੇ ਕੀਤਾ ਹੈ ਤੇ ਕੈਨੇਡਾ ਦੀ ਰੱਖਿਆ ਦੇ ਲਈ, ਕੈਨੇਡੀਅਨਸ ਦੀ ਜਿਹੜੀ ਹੋਰ ਕਾਰੋਬਾਰਾਂ ਦੀ ਰੱਖਿਆ ਦੇ ਲਈ ਆਪਣੀ ਊਰਜਾ ਸਮਰਪਿਤ ਕਰਨਗੇ। ਸ਼ੈਂਪੇਨ ਨੇ ਇਸ ਬਾਰੇ ਜਵਾਬ ਨਹੀਂ ਦਿੱਤਾ ਕਿ ਉਹ ਅਗਲੀਆਂ ਫੈਡਰਲ ਚੋਣਾਂ ਦੇ ਵਿੱਚ ਉਮੀਦਵਾਰ ਹੋਣਗੇ ਜਾਂ ਨਹੀਂ। ਇਸ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਕਿਹਾ ਕਿ ਉਹ ਇੱਕ ਸਮੇਂ ਤੇ ਇੱਕੋ ਫੈਸਲਾ ਲੈਣਗੇ। ਦੱਸ ਦਈਏ ਕਿ ਮੰਗਲਵਾਰ ਨੂੰ ਹੀ ਸਾਬਕਾ BC premier Christie Clark ਨੇ ਵੀ ਲੀਡਰਸ਼ਿਪ ਦੌੜ ਤੋਂ ਬਾਹਰ ਹੋਣ ਦਾ ਐਲਾਨ ਕੀਤਾ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਸਤੀਫੇ ਬਾਰੇ ਐਲਾਨ ਤੋਂ ਬਾਅਦ ਫ੍ਰਾਂਸਵਾ ਫਿਲਿਪ ਸ਼ੈਂਪੇਨ ਦਾ ਨਾਮ ਉਹਨਾਂ ਸੰਭਾਵੀ ਉਮੀਦਵਾਰਾਂ ਦੀ ਸੂਚੀ ਦੇ ਵਿੱਚ ਸੀ ਜਿਨ੍ਹਾਂ ਨੇ ਲੀਡਰਸ਼ਿਪ ਦੌੜ ਦੇ ਵਿੱਚ ਸ਼ਾਮਿਲ ਹੋਣ ਦਾ ਸੰਕੇਤ ਦਿੱਤਾ ਸੀ। ਲਿਬਰਲ ਪਾਰਟੀ 9 ਮਾਰਚ ਨੂੰ ਨਵਾਂ ਲੀਡਰ ਚੁਣੇਗੀ। ਉਮੀਦਵਾਰਾਂ ਨੂੰ ਮੁਕਾਬਲੇ ਦੇ ਵਿੱਚ ਹਿੱਸਾ ਲੈਣ ਦੇ ਆਪਣੇ ਇਰਾਦੇ ਦਾ ਐਲਾਨ ਅਤੇ ਐਂਟਰੀ ਫੀਸ ਦਾ ਭੁਗਤਾਨ 23 ਜਨਵਰੀ ਤੱਕ ਕਰਨਾ ਹੋਵੇਗਾ। ਲੋਕ 27 ਜਨਵਰੀ ਤੱਕ ਲੀਡਰਸ਼ਿਪ ਰੇਸ ਦੇ ਵਿੱਚ ਵੋਟ ਪਾਉਣ ਦੇ ਲਈ ਪਾਰਟੀ ਦੇ ਨਾਲ ਰਜਿਸਟਰਡ ਕਰ ਸਕਦੇ ਨੇ ਤੇ ਹੁਣ ਤੱਕ ਤਿੰਨ ਉਮੀਦਵਾਰ, ਨੋਵਾ ਸਕੋਸ਼ੀਆ ਤੋਂ ਮੂਲ ਨਿਵਾਸੀ ਐਮਪੀ ਜੇਮੀ ਬੈਟਿਸਟੋ, ਆਟਵਾ ਤੋਂ ਐਮਪੀ ਚੰਦਰ ਆਰਿਆ ਅਤੇ ਸਾਬਕਾ ਮੌਂਟਰੀਅਲ ਐਮਪੀ ਜਿਹੜੇ ਫਰੈਂਕ ਬੇਲਿਸ ਲਿਬਰਲ ਲੀਡਰਸ਼ਿਪ ਦੇ ਲਈ ਆਪਣੇ ਨਾਮਾਂ ਦਾ ਐਲਾਨ ਕਰ ਚੁੱਕੇ ਨੇ। ਓਨਟਾਰੀਓ ਦੇ ਅਧਿਕਾਰੀਆਂ ਦਾ ਅੰਦਾਜ਼ਾ ਹੈ ਕਿ ਯੂਐਸ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ TRUMP ਦੇ ਕੈਨੇਡੀਅਨ ਵਸਤਾਂ ਦੇ ਪ੍ਰਸਤਾਵਿਤ ਟੈਰਿਫ ਦੇ ਨਾਲ 5 ਲੱਖ ਨੌਕਰੀਆਂ ਤੱਕ ਦਾ ਖਰਚਾ ਹੋ ਸਕਦਾ ਹੈ। ਪ੍ਰੀਮੀਅਰ ਫੋਰਡ ਨੇ ਕਿਹਾ ਹੈ ਕਿ ਜਦੋਂ ਉਹਨਾਂ ਨੂੰ ਸੰਘੀ ਸਰਕਾਰ ਤੋਂ ਮਜ਼ਬੂਤ ਤੇ ਵਧੇਰੇ ਦਿਖਾਈ ਦੇਣ ਵਾਲੀ ਕਾਰਵਾਈ ਦੀ ਮੰਗ ਕੀਤੀ, ਫੋਰਡ ਨੇ ਕਿਹਾ ਕਿ TRUMP ਵੱਲੋਂ ਕੈਨੇਡੀਅਨ ਵਸਤਾਂ ਤੇ ਲਗਾਏ ਜਾਣ ਵਾਲੇ 25% ਟੈਰਿਫ ਨਾਲ ਨੌਕਰੀਆਂ ਦੀ ਅਸਲ ਗਿਣਤੀ 4,50,000 ਤੇ 5 ਲੱਖ ਦੇ ਵਿਚਕਾਰ ਹੋ ਸਕਦੀ ਹੈ। ਟੈਰਿਫ ਧਮਕੀ ਤੇ ਚਰਚਾ ਕਰਨ ਦੇ ਲਈ ਤਿਆਰ ਪ੍ਰੀਮੀਅਰ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਉਹ ਇਸ ਤੇ ਗੱਲਬਾਤ ਰਾਹੀਂ ਇਸ ਮਸਲੇ ਦਾ ਹੱਲ ਜ਼ਰੂਰ ਕਰਨਗੇ। ਓਨਟਾਰੀਓ ਦੇ ਅਧਿਕਾਰੀਆਂ ਦਾ ਅੰਦਾਜ਼ਾ ਹੈ ਕਿ ਯੂਐਸ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ TRUMP ਦੇ ਕੈਨੇਡੀਅਨ ਵਸਤਾਂ ਤੇ ਪ੍ਰਸਤਾਵਿਤ ਟੈਰਿਫ ਦੇ ਨਾਲ 5 ਲੱਖ ਤੱਕ ਨੌਕਰੀਆਂ ਜਿਹੜੀਆਂ ਨੇ ਉਹ ਜਾ ਸਕਦੀਆਂ ਨੇ। ਪ੍ਰੀਮੀਅਰ ਡਗ ਫੋਰਡ ਨੇ ਮੰਗਲਵਾਰ ਨੂੰ ਕਿਹਾ ਕਿ ਜਦੋਂ ਉਹਨਾਂ ਨੇ ਸੰਘੀ ਸਰਕਾਰ ਤੋਂ ਮਜ਼ਬੂਤ ਤੇ ਵਧੇਰੇ ਦਿਖਾਈ ਦੇਣ ਵਾਲੀ ਕਾਰਵਾਈ ਦੀ ਮੰਗ ਕੀਤੀ, ਤਾਂ ਫੋਰਡ ਨੇ ਕਿਹਾ ਕਿ TRUMP ਵੱਲੋਂ ਕੈਨੇਡੀਅਨ ਵਸਤਾਂ ਤੇ ਲਗਾਏ ਜਾਣ ਵਾਲੇ 25% ਟੈਰਿਫ ਤੋਂ ਪ੍ਰਭਾਵਿਤ ਓਨਟਾਰੀਓ ਦੀਆਂ ਨੌਕਰੀਆਂ ਦੀ ਅਸਲ ਗਿਣਤੀ ਇਸ ਗੱਲ ਤੇ ਨਿਰਭਰ ਕਰੇਗੀ ਕਿ ਕਿਹੜੇ ਸੈਕਟਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਫੋਰਡ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਤੇ ਮੰਤਰਾਲਿਆਂ ਨੇ ਉਹਨਾਂ ਨੂੰ ਦੱਸਿਆ ਹੈ ਕਿ ਇਹ 4,50,000 ਤੇ 5 ਲੱਖ ਦੇ ਵਿਚਕਾਰ ਹੋ ਸਕਦਾ ਹੈ ਤੇ ਇਹ ਗੰਭੀਰ ਹੈ। ਫੋਰਡ ਨੇ ਇਹ ਕਿਹਾ ਕਿ ਇਹ ਬੇਮਿਸਾਲ ਹੈ। ਸਾਰੇ 13 ਪ੍ਰੀਮੀਅਰ ਬੁੱਧਵਾਰ ਨੂੰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਨਾਲ ਟੈਰਿਫ ਦੀ ਧਮਕੀ ਤੇ ਚਰਚਾ ਕਰਨ ਲਈ ਤਿਆਰ ਨੇ ਤੇ ਫੋਰਡ ਨੇ ਕਿਹਾ ਕਿ ਉਦਘਾਟਨੀ ਦਿਨ ਇੱਕ ਹਫ਼ਤੇ ਤੋਂ ਵੀ ਘੱਟ ਸਮੇਂ ਦੇ ਨਾਲ ਟੈਰਿਫਾਂ ਦਾ ਜਵਾਬ ਕਿਵੇਂ ਦੇਣਾ ਹੈ, ਇਸ ਬਾਰੇ ਇੱਕ ਯੋਜਨਾ ਨੂੰ ਹੁਣ ਤੱਕ ਅੰਤਮ ਰੂਪ ਵੀ ਦੇ ਦਿੱਤਾ ਜਾਣਾ ਚਾਹੀਦਾ ਸੀ। ਇਹ ਕੁਝ ਸਮਾਂ ਪਹਿਲਾਂ ਹੋ ਜਾਣਾ ਚਾਹੀਦਾ ਸੀ। ਸਾਨੂੰ ਟੀਮ ਕੈਨੇਡਾ ਵਜੋਂ ਕੰਮ ਕਰਨ ਦੀ ਲੋੜ ਹੈ। ਸਾਡੇ ਕੋਲ ਵੰਡਿਆ ਹੋਇਆ ਕੈਨੇਡਾ ਨਹੀਂ ਹੋ ਸਕਦਾ। ਸਾਨੂੰ ਇਹ ਸੁਨਿਸ਼ਚਿਤ ਕਰਨਾ ਹੋਵੇਗਾ ਕਿ ਅਸੀਂ ਸਾਰੇ ਇੱਕੋ ਗੀਤ ਦੀ ਸ਼ੀਟ ਨੂੰ ਗਾ ਰਹੇ ਹਾਂ। ਤੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਫਲੋਰੀਡਾ ਵਿੱਚ TRUMP ਨਾਲ ਮੁਲਾਕਾਤ ਕੀਤੀ ਸੀ, ਨੇ ਟੈਰਿਫ ਦੇ ਜਵਾਬ ਦੇ ਵਿੱਚ ਅਮਰੀਕਾ ਨੂੰ ਊਰਜਾ ਨਿਰਯਾਤ ਨੂੰ ਰੋਕਣ ਤੇ ਵਿਰੁੱਧ ਸੰਘੀ ਸਰਕਾਰ ਨੂੰ ਸਾਵਧਾਨ ਕੀਤਾ, ਜਦੋਂ ਕਿ ਫੋਰਡ ਨੇ ਕਿਹਾ ਹੈ ਕਿ ਸਾਰੇ ਵਿਕਲਪ ਇਸ ਵੇਲੇ ਟੇਬਲ ਤੇ ਹੋਣੇ ਚਾਹੀਦੇ ਨੇ। ਟੈਰਿਫ ਲਗਾਉਣ ਲਈ TRUMP ਨੇ ਜਿਨ੍ਹਾਂ ਕਾਰਨਾਂ ਦਾ ਹਵਾਲਾ ਦਿੱਤਾ, ਉਹ ਹੈ ਸਰਹੱਦੀ ਸੁਰੱਖਿਆ ਦੀ ਸਥਿਤੀ, ਜਦੋਂ ਕਿ ਆਟਵਾ ਨੇ ਇਸ ਮੁੱਦੇ ਨਾਲ ਨਜਿੱਠਣ ਲਈ $1.3 ਬਿਲੀਅਨ ਦਾ ਵਾਅਦਾ ਕੀਤਾ ਹੈ। ਫੋਰਡ ਨੇ ਕਿਹਾ ਕਿ ਇਹ ਤੇਜ਼ੀ ਨਾਲ ਅੱਗੇ ਨਹੀਂ ਵਧ ਰਿਹਾ ਹੈ। ਅਸੀਂ ਉੱਥੇ ਇੱਕ ਨੰਬਰ ਸੁਣਿਆ, ਸਾਡੀ ਸਰਹੱਦ ਦੀ ਸੁਰੱਖਿਆ ਦੇ ਲਈ $1.3 ਬਿਲੀਅਨ ਹੈ। ਫੋਰਡ ਦੁਪਹਿਰ ਨੂੰ ਵਿੱਤ ਦੇ ਅੰਤਰ ਸਰਕਾਰੀ ਮਾਮਲਿਆਂ ਦੇ ਮੰਤਰੀ ਡੋਮਿਨਿਕ ਲੈਬਲਾਂਕ ਨਾਲ ਮੁਲਾਕਾਤ ਕਰਨ ਲਈ ਵੀ ਤਿਆਰ ਹੈ। ਪ੍ਰੀਮੀਅਰ ਨੇ ਵੀ ਕਿਹਾ ਕਿ ਉਹਨਾਂ ਨੂੰ ਓਨਟਾਰੀਓ ਵਿੱਚ ਟੈਰਿਫ ਦੇ ਪ੍ਰਭਾਵਾਂ ਦੇ ਜਵਾਬ ਦੇ ਵਿੱਚ ਅਰਬਾਂ ਡਾਲਰ ਖਰਚ ਕਰਨ ਦੀ ਲੋੜ ਹੋ ਸਕਦੀ ਹੈ ਤੇ ਸੁਝਾਅ ਦਿੱਤਾ ਹੈ ਕਿ ਉਹ ਵੋਟਰਾਂ ਨੂੰ ਇਸ ਕਿਸਮ ਦੇ ਉਤੇਜਕ ਖਰਚਿਆਂ ਨੂੰ ਪਾਉਣ ਦੇ ਲਈ ਜਲਦੀ ਚੋਣ ਬੁਲਾਉਣ ਬਾਰੇ ਵੀ ਸੋਚ ਰਹੇ ਨੇ। ਉਹਨਾਂ ਕਿਹਾ ਕਿ ਸਮੇਂ ਦਾ ਸੰਕੇਤ ਨਹੀਂ ਦਿੱਤਾ ਕਿ ਜਦੋਂ ਮਨ ਦੇ ਵਿੱਚ ਇੱਕ ਹੋ ਸਕਦਾ ਕਿ ਉਹਨਾਂ ਨੇ ਕਿਹਾ ਕਿ ਉਹ ਮੰਨਦੇ ਨੇ ਕਿ TRUMP ਟੈਰਿਫ ਨੂੰ ਹੌਲੀ ਕਰਨ ਦੀ ਕੋਸ਼ਿਸ਼ ਵੀ ਕਰ ਸਕਦੇ ਨੇ। ਮੰਗਲਵਾਰ ਨੂੰ ਇੱਕ ਸੋਸ਼ਲ ਮੀਡੀਆ ਦੇ ਵਿੱਚ ਕਿਹਾ ਕਿ TRUMP ਨੇ ਟੈਰਿਫ ਡਿਊਟੀਆਂ ਤੇ ਵਿਦੇਸ਼ੀ ਸਰੋਤਾਂ ਤੋਂ ਆਉਣ ਵਾਲੇ ਸਾਰੇ ਮਾਲੀਆਂ ਨੂੰ ਇਕੱਠਾ ਕਰਨਾ ਸ਼ੁਰੂ ਕਰਨ ਦੇ ਲਈ ਉਦਘਾਟਨ ਵਾਲੇ ਦਿਨ ਇੱਕ ਬਾਹਰੀ ਮਾਲੀਆ ਸੇਵਾ ਬਣਾਉਣ ਦਾ ਵੀ ਦਾਅਵਾ ਕੀਤਾ। ਉਹਨਾਂ ਕਿਹਾ ਕਿ ਅਸੀਂ ਉਹਨਾਂ ਲੋਕਾਂ ਨੂੰ ਚਾਰਜ ਕਰਨਾ ਸ਼ੁਰੂ ਕਰ ਦੇਵਾਂਗੇ ਜੋ ਵਪਾਰ ਨਾਲ ਸਾਡੇ ਤੋਂ ਪੈਸਾ ਕਮਾਉਂਦੇ ਨੇ ਤੇ ਉਹ ਅੰਤ ਵਿੱਚ ਉਹਨਾਂ ਦੇ ਸਹੀ ਹਿੱਸੇ ਦਾ ਭੁਗਤਾਨ ਕਰਨਾ ਸ਼ੁਰੂ ਕਰ ਦੇਣਗੇ। 20 ਜਨਵਰੀ 2025 ਨੂੰ ਬਾਹਰੀ ਮਾਲ ਸੇਵਾ ਦੀ ਜਨਮ ਮਿਤੀ ਹੋਵੇਗੀ। ਇਹ ਸਪਸ਼ਟ ਨਹੀਂ ਸੀ ਕਿ ਅਜਿਹਾ ਵਿਭਾਗ ਕਿਵੇਂ ਕੰਮ ਕਰੇਗਾ। ਖਜ਼ਾਨਾ ਦਾ ਯੂਐਸ ਸੈਕਟਰੀ ਨਿਯਮ ਸਥਾਪਿਤ ਕਰਦਾ ਹੈ ਤੇ ਕਸਟਮਸ ਤੇ ਬਾਰਡਰ ਪ੍ਰੋਟੈਕਸ਼ਨ ਯੂਐਸ ਦੇ ਪ੍ਰਵੇਸ਼ ਬੰਦਰਗਾਹਾਂ ਤੇ ਲਾਗੂ ਟੈਰਿਫਾਂ ਨੂੰ ਵੀ ਇਕੱਠਾ ਕਰਦਾ ਹੈ। ਅਜਿਹਾ ਵਿਭਾਗ ਬਣਾਉਣ ਦੇ ਲਈ ਸੰਭਾਵਤ ਤੌਰ ਤੇ ਕਾਂਗਰਸ ਤੋਂ ਮਨਜ਼ੂਰੀ ਦੀ ਵੀ ਲੋੜ ਹੋਵੇਗੀ। ਫਿਰ ਵੀ ਟਰੁੱਥ ਸੋਸ਼ਲ ਪੋਸਟ ਇਹ ਇੱਕ ਹੋਰ ਸੰਕੇਤ ਇਹ ਦੇ ਰਹੀ ਹੈ ਕਿ TRUMP ਅਗਲੇ ਹਫ਼ਤੇ ਦਫ਼ਤਰ ਲੈਣ ਤੇ ਸਵਿਮਿੰਗ ਟੈਰਿਫ ਲਗਾਉਣ ਦਾ ਵੀ ਇਰਾਦਾ ਰੱਖਦੇ ਨੇ। ਸਾਬਕਾ ਕੰਜ਼ਰਵੇਟਿਵ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਨੇ ਕਿਹਾ ਕਿ ਉਹਨਾਂ ਨੂੰ ਅਸਲ ਸਮੱਸਿਆ ਹੈ ਜੋ TRUMP ਵਪਾਰਕ ਸਬੰਧਾਂ ਬਾਰੇ ਕਹਿ ਰਹੇ ਨੇ। ਸੋਮਵਾਰ ਨੂੰ ਜਾਰੀ ਕੀਤੇ ਗਏ ਇੱਕ ਅਮਰੀਕੀ ਪੋਡਕਾਸਟ ਵਿੱਚ ਹਾਰਪਰ ਨੇ TRUMP ਦੇ ਇਸ ਦਾਅਵੇ ਨੂੰ ਰੱਦ ਕਰ ਦਿੱਤਾ ਕਿ ਯੂਐਸ ਕੈਨੇਡਾ ਨੂੰ ਸਬਸਿਡੀ ਦੇ ਰਿਹਾ ਹੈ। ਇਸ ਤੱਥ ਨੂੰ ਮਾਮੂਲੀ ਵਪਾਰ ਸਰਪਲਸ ਦਾ ਕਾਰਨ ਦੱਸਦਾ ਹੈ ਕਿ ਯੂਐਸ ਵਿਸ਼ਵ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਕੈਨੇਡੀਅਨ ਤੇਲ ਤੇ ਗੈਸ ਛੋਟ ਤੇ ਖਰੀਦਦਾ ਹੈ। ਉਹਨਾਂ ਕਿਹਾ ਕਿ ਅਸਲ ਦੇ ਵਿੱਚ ਕੈਨੇਡਾ ਹੈ ਜੋ ਇਸ ਸਬੰਧ ਦੇ ਵਿੱਚ ਸੰਯੁਕਤ ਰਾਜ ਨੂੰ ਸਬਸਿਡੀ ਦਿੰਦਾ ਹੈ। ਹਾਰਪਰ ਨੇ ਕਿਹਾ ਕਿ ਉੱਤਰੀ ਅਮਰੀਕਾ ਦੀ ਸਾਂਝੀ ਰੱਖਿਆ ਵੀ ਸਬਸਿਡੀ ਨਹੀਂ ਹੈ। ਸੰਯੁਕਤ ਰਾਜ ਅਜਿਹਾ ਕਰਦਾ ਹੈ ਕਿਉਂਕਿ ਇਹ ਸੰਯੁਕਤ ਰਾਜ ਦੇ ਮਹੱਤਵਪੂਰਨ ਹਿੱਤ ਦੇ ਵਿੱਚ ਹੈ ਕਿ ਤੁਸੀਂ ਕੈਨੇਡਾ ਨੂੰ ਇੱਕ ਨਿਰਪੱਖ ਦੇਸ਼ ਬਣਾਉਣਾ ਚਾਹੁੰਦੇ ਹੋ। ਉਹਨਾਂ ਇਹ ਵੀ ਕਿਹਾ ਕਿ ਕੈਨੇਡਾ ਤੋਂ ਅਮਰੀਕਾ ਵਿੱਚ ਪ੍ਰਵਾਸੀਆਂ ਦਾ ਕੋਈ ਵੱਡਾ ਪ੍ਰਵਾਹ ਨਹੀਂ ਹੈ, ਜਦੋਂ ਕਿ ਦੱਖਣੀ ਸਰਹੱਦ ਤੇ ਬਾਈਡਨ ਪ੍ਰਸ਼ਾਸਨ ਦੀ ਨੀਤੀ ਨੂੰ ਨਿਰਾਸ਼ਾਜਨਕ ਕਿਹਾ ਗਿਆ ਹੈ। ਹਾਰਪਰ ਨੇ ਕਿਹਾ ਕਿ ਡਰੱਗਜ਼, ਬੰਦੂਕਾਂ, ਅਪਰਾਧ, ਇਹਨਾਂ ਦੇ ਵਿੱਚੋਂ ਜ਼ਿਆਦਾਤਰ ਚੀਜ਼ਾਂ ਉੱਤਰ ਵੱਲ ਨੂੰ ਵਗਦੀਆਂ ਨੇ, ਦੱਖਣ ਵੱਲ ਨਹੀਂ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਕੈਨੇਡਾ ਦੇ ਵਿੱਚ ਪਿਛਲੇ ਕਾਫੀ ਲੰਮੇ ਸਮੇਂ ਤੋਂ ਕੈਨੇਡਾ ਪੋਸਟ ਦਾ ਮਸਲਾ ਕਾਫੀ ਸਰਗਰਮ ਰਿਹਾ ਤੇ ਉਸ ਤੋਂ ਬਾਅਦ ਹੜਤਾਲ ਫਿਲਹਾਲ ਖਤਮ ਤਾਂ ਹੋ ਗਈ ਹੈ, ਪਰ ਡਾਕ ਭੇਜਣ ਦਾ ਖਰਚਾ ਹੁਣ ਅੱਜ ਤੋਂ 25% ਵਧਾ ਦਿੱਤਾ ਗਿਆ, ਯਾਨੀ ਕਿ ਇਸ ਦੀ ਐਲਾਨ ਕਰ ਦਿੱਤਾ ਗਿਆ ਕਿ ਕੈਨੇਡਾ ਪੋਸਟ ਦਾ ਕਹਿਣਾ ਹੈ ਕਿ ਬੁਕਲੇਟ, ਕੋਇਲ ਜਾਂ ਫਿਰ ਪੈਨ ਸ਼ੀਟਸ ਦੇ ਵਿੱਚ ਖਰੀਦੀਆਂ ਗਈਆਂ ਡਾਕ ਟਿਕਟਾਂ ਦੀ ਕੀਮਤ ਪ੍ਰਤੀ ਡਾਕ ਟਿਕਟ 35 25 ਸੈਂਟ ਵੱਧ ਕੇ ਡਾਲਰ 1.24 ਹੋ ਗਈ ਹੈ। ਇਕਹਿਰੀ ਘਰੇਲੂ ਡਾਕ ਟਿਕਟ ਦੀ ਕੀਮਤ 1.15 ਤੋਂ ਵੱਧ ਕੇ ਹੁਣ 1.44 ਜਿਹੜੀ ਹੈ ਉਹ ਹੋ ਚੁੱਕੀ ਹੈ। ਕੈਨੇਡਾ ਪੋਸਟ ਨੇ ਪਿਛਲੇ ਸਾਲ ਸਤੰਬਰ ਦੇ ਵਿੱਚ ਇਸ ਵਾਧੇ ਦਾ ਐਲਾਨ ਕੀਤਾ ਸੀ। ਇਹ ਐਲਾਨ ਕੈਨੇਡਾ ਪੋਸਟ ਦੇ ਵਰਕਰਾਂ ਦੇ ਵੱਲੋਂ 30 ਦਿਨਾਂ ਦੀ ਹੜਤਾਲ ਤੋਂ ਪਹਿਲਾਂ ਕੀਤਾ ਗਿਆ ਸੀ। ਡਾਕ ਸੇਵਾ ਨੇ ਕਿਹਾ ਸੀ ਕਿ ਕੈਨੇਡੀਅਨਜ਼ ਨੂੰ ਡਾਕ ਸੇਵਾ ਪ੍ਰਦਾਨ ਕਰਨ ਦੀ ਵੱਧ ਰਹੀ ਲਾਗਤ ਕਰਕੇ ਡਾਕ ਟਿਕਟਾਂ ਦੇ ਵਿੱਚ ਅਨੁਕੂਲ ਵਾਧਾ ਕਰਨ ਦੀ ਲੋੜ ਹੈ। ਕੈਨੇਡਾ ਪੋਸਟ ਦੇ ਇੱਕ ਬੁਲਾਰੇ ਨੇ ਕਿਹਾ ਹੈ ਕਿ ਕੈਨੇਡੀਅਨ ਡਾਕ ਕੀਮਤਾਂ ਦੁਨੀਆ ਦੀਆਂ ਸਭ ਤੋਂ ਸਸਤੀਆਂ ਡਾਕ ਸੇਵਾਵਾਂ ਦੇ ਵਿੱਚੋਂ ਇੱਕ ਹੈ। ਕੈਨੇਡਾ ਪੋਸਟ ਨੂੰ ਉਮੀਦ ਹੈ ਕਿ ਨਵੀਆਂ ਕੀਮਤਾਂ 2025 ਵਿੱਚ ਲਗਭਗ ਡਾਲਰ 80 ਮਿਲੀਅਨ ਵਾਧੂ ਸਾਲਾਨਾ ਮਾਲੀਆ ਲਿਆਉਣਗੀਆਂ, ਪਰ ਇਹ ਵਾਧੂ ਮਾਲੀਆ 2018 ਤੋਂ ਕਾਰਪੋਰੇਸ਼ਨ ਨੂੰ 3 ਬਿਲੀਅਨ ਡਾਲਰ ਦੇ ਨੁਕਸਾਨ ਦੇ ਮੁਕਾਬਲੇ ਬਹੁਤ ਘੱਟ ਹੈ। ਕਾਰਪੋਰੇਸ਼ਨ ਅਨੁਸਾਰ ਵਧਦੀ ਕੈਨੇਡੀਅਨ ਆਬਾਦੀ ਦੇ ਨਾਲ ਜੁੜੀ ਉੱਚ ਡਿਲੀਵਰੀ ਲਾਗਤਾਂ ਨੇ ਇਸ ਦੇ ਵਿੱਤੀ ਤਣਾਅ ਦੇ ਵਿੱਚ ਯੋਗਦਾਨ ਪਾਇਆ ਹੈ। ਨਵੰਬਰ ਦੇ ਵਿੱਚ ਕਾਰਪੋਰੇਸ਼ਨ ਨੇ ਡਾਲਰ 300 ਮਿਲੀਅਨ ਤੋਂ ਵੱਧ ਦਾ ਤਿਮਾਹੀ ਘਾਟਾ ਰਿਪੋਰਟ ਕੀਤਾ ਸੀ, ਜਿਸ ਦਾ ਇੱਕ ਕਾਰਨ ਪਾਰਸਲ ਡਿਲੀਵਰੀ ਜਿਹੜੀ ਹੈ ਉਹ ਮਾਰਕੀਟ ਦੇ ਵਿੱਚ ਹੋਰ ਕੰਪਨੀਆਂ ਦੇ ਨਾਲ ਮੁਕਾਬਲੇਬਾਜ਼ੀ ਤੇ ਦੂਜਾ ਕਾਰਨ ਅੰਸ਼ਕ ਤੌਰ ਤੇ ਹੜਤਾਲ ਦਾ ਵੀ ਵਿੱਤੀ ਇਸ ਤੇ ਪ੍ਰਭਾਵ ਸੀ। ਪੋਰਟ ਮੂਡੀ ਦੇ ਵਿੱਚ ਮੰਗਲਵਾਰ ਦੀ ਕੌਂਸਲ ਦੀ ਮੀਟਿੰਗ ਦੇ ਵਿੱਚ ਸ਼ੋਰ ਕੈਮਰਿਆਂ ਦਾ ਜਿਹੜਾ ਵਿਸ਼ਾ ਹੈ ਉਹ ਏਜੰਡੇ ਤੇ ਰਿਹਾ ਤੇ ਕੈਮਰੇ ਖੁਦ ਫੋਟੋ ਰਾਡਾਰ ਦੇ ਸਮਾਨ ਨੇ। ਜੇਕਰ ਜਾਂ ਫਿਰ ਜਦੋਂ ਪ੍ਰੋਗਰਾਮ ਜਿਹੜਾ ਇਹ ਅੱਗੇ ਵੱਧਦਾ ਹੈ ਤਾਂ ਕੈਮਰੇ ਉੱਚੀ ਵਿਅਸਤ ਸੜਕਾਂ ਜਿਵੇਂ ਕਿ ਆਇਓਕੋ ਰੋਡ ਤੇ ਮਰੇ ਸਟਰੀਟ, ਬਾਰਨੇਟ ਹਾਈਵੇ ਤੇ ਸੇਂਟ ਜੌਨਸ ਸਟਰੀਟ ਦੇ ਉੱਤੇ ਲਗਾਏ ਜਾਣਗੇ। ਅੰਤ ਦਾ ਟੀਚਾ ਅਸਲ ਦੇ ਵਿੱਚ ਸ਼ੋਰ ਕੈਮਰਾ ਜਿਹੜਾ ਹੈ, ਜਿਹੜਾ ਕਿ ਨੋਇਸ ਕੈਮਰਾ ਜਿਹਨੂੰ ਕਿਹਾ ਜਾਂਦਾ, ਉਸ ਟੈਕਨੋਲੋਜੀ ਨੂੰ ਪਾਇਲਟ ਕਰਨਾ ਹੈ। ਇਥੋਂ ਤੱਕ ਕਿ BC ਦੇ ਵਿੱਚ ਇਸ ਦੀ ਵਰਤੋਂ ਨਹੀਂ ਫਿਲਹਾਲ ਕੀਤੀ ਗਈ ਹੈ। ਉਮੀਦ ਹੈ ਕਿ ਇਹ ਜਿਹੜਾ ਹੁਣ ਕੈਮਰੇ ਲੱਗਣ ਦੀ ਤਰਜੀਹ ਦਿੱਤੀ ਜਾ ਰਹੀ ਹੈ, ਖਾਸ ਕਰਕੇ ਨੋਇਸ ਕੈਮਰਿਆਂ ਨੂੰ, ਇਸ ਨੂੰ ਜਲਦੀ ਹੀ ਅਮਲੀ ਜਾਮਾ ਪਹਿਨਾਇਆ ਜਾਏਗਾ। ਅਤੇ ਕਾਰਡੀਓ ਵੈਸਕੂਲਰ ਸਮੱਸਿਆਵਾਂ ਵੀ ਵੱਧ ਸਕਦੀਆਂ ਨੇ। ਇਹ ਸ਼ਿਫਟ ਕਰਮਚਾਰੀਆਂ ਜਾਂ ਉਹਨਾਂ ਲੋਕਾਂ ਨੂੰ ਪ੍ਰਭਾਵਿਤ ਕਰਦਾ ਹੈ ਜਿਨ੍ਹਾਂ ਨੂੰ ਵੱਖ-ਵੱਖ ਬੱਚਿਆਂ ਨੂੰ ਉੱਠਣਾ ਪੈਂਦਾ ਹੈ ਤੇ ਉਹ ਆਪਣੇ ਸਮੇਂ ਦੇ ਮੁਤਾਬਕ ਜਿਹੜਾ ਉਹ ਸੋ ਵੀ ਰਹੇ ਨੇ। ਇਹਨਾਂ ਨੂੰ ਸੰਬੋਧਿਤ ਕਰਨ ਦੀ ਲੋੜ ਹੈ। ਮੋਟਰ ਵਹੀਕਲ ਐਕਟ ਦੇ ਤਹਿਤ ਲਾਈਟ ਡਿਊਟੀ ਵਾਲੇ ਵਾਹਨਾਂ ਦੇ ਲਈ ਕਾਨੂੰਨੀ ਸੀਮਾ 83 ਡੈਸੀਬਲ ਹੈ। ਮੋਟਰਸਾਈਕਲਾਂ ਦੇ ਲਈ ਇਹ 91 ਡੈਸੀਬਲ ਹੈ, ਜਦੋਂ ਕਿ ਗੈਸ ਦੇ ਨਾਲ ਚੱਲਣ ਵਾਲੇ ਭਾਰੀ ਡਿਊਟੀ ਵਾਹਨਾਂ ਦੇ ਲਈ ਇਹ 88 ਡੈਸੀਬਲ ਹੈ। ਡੀਜ਼ਲ ਨਾਲ ਚੱਲਣ ਵਾਲੇ ਭਾਰੀ ਡਿਊਟੀ ਵਾਹਨਾਂ ਲਈ ਇਹ 93 ਡੈਸੀਬਲ ਹੈ। ਸ਼ੋਰ ਦੇ ਪੱਧਰ ਨੂੰ ਵਧਾਉਣ ਦੇ ਲਈ ਮਫਲਰਾਂ ਨੂੰ ਸੋਧਣਾ BC ਦੇ ਵਿੱਚ ਗੈਰ ਕਾਨੂੰਨੀ ਹੈ। ਇਸ ਕਿਸਮ ਦੇ ਕੈਮਰੇ ਪਹਿਲਾਂ ਐਡਮਿੰਟਨ ਤੇ ਕੈਲਗਰੀ ਵਰਗੇ ਸ਼ਹਿਰਾਂ ਦੇ ਵਿੱਚ ਟੈਸਟ ਕੀਤੇ ਗਏ ਸਨ ਤੇ ਉਹ ਪਹਿਲਾਂ ਹੀ UK, Paris ਤੇ ਨਿਊਯਾਰਕ ਸਿਟੀ ਦੇ ਵਿੱਚ ਮੌਜੂਦ ਸਨ। ਸਾਨਿਸ਼ ਨੇ ਵੀ ਇਹਨਾਂ ਕੈਮਰਿਆਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਸਥਾਨਕ ਅਧਿਕਾਰੀਆਂ ਤੋਂ ਇਸ ਨੂੰ ਕਦੇ ਵੀ ਮਨਜ਼ੂਰੀ ਨਹੀਂ ਮਿਲੀ। ਮੰਗਲਵਾਰ ਦੀ ਕੌਂਸਲ ਦੀ ਮੀਟਿੰਗ ਸ਼ਾਮ ਨੂੰ ਜਿਹੜੀ ਹੈ ਉਹ 7 ਵਜੇ ਤੱਕ ਚੱਲਦੀ ਰਹੀ ਔਰ ਇਹ ਵੀ ਉਮੀਦ ਹੁਣ ਕੀਤੀ ਜਾ ਰਹੀ ਹੈ ਕਿ ਸਟਾਫ ਲਈ ਇਸ ਨੂੰ ਦੇਖਣ ਤੋਂ ਬਾਅਦ ਦੀ ਮਿਤੀ ਤੇ ਕੌਂਸਲ ਨੂੰ ਰਿਪੋਰਟ ਕਰਨ ਲਈ ਗ੍ਰੀਨ ਲਾਈਟ ਇਸ ਨੂੰ ਕਦੋਂ ਦਿੱਤੀ ਜਾਵੇਗੀ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ ਲਿਬਰਲ ਸਮਰਥਕ ਸੰਭਾਵੀ ਉਮੀਦਵਾਰਾਂ ਦੇ ਖੇਤਰ ਦੇ ਵਿੱਚ ਮਾਰਕ ਕਾਰਨੇ ਨੂੰ ਆਪਣੇ ਅਗਲੇ ਨੇਤਾ ਦੇ ਵਜੋਂ ਤਰਜੀਹ ਦਿੰਦੇ ਨੇ। ਪੋਲਿੰਗ ਫਰਮ ਲੇਜ਼ਰ ਨੇ ਹਫ਼ਤੇ ਦੇ ਅੰਤ ਦੇ ਵਿੱਚ ਲਗਭਗ 1500 ਲੋਕਾਂ ਦਾ ਸਰਵੇਖਣ ਕੀਤਾ, ਇਹ ਪੁੱਛਿਆ ਕਿ ਉਹਨਾਂ ਦੇ ਵਿਚਾਰ ਦੇ ਵਿੱਚ ਜਸਟਿਨ ਟਰੂਡੋ ਦੀ ਥਾਂ ਕਿਸ ਨੂੰ ਗਵਰਨਿੰਗ ਪਾਰਟੀ ਦੇ ਨੇਤਾ ਦੇ ਵਜੋਂ ਚੁਣਨਾ ਚਾਹੀਦਾ ਹੈ। ਸਰਵੇਖਣ ਦੇ ਵਿੱਚ ਅਨੀਤਾ ਆਨੰਦ, ਸਟੀਵ ਮੈਕਨੇਨਨ, ਕ੍ਰਿਸਟੀ ਕਲਾਰਕ ਤੇ ਫ੍ਰਾਂਸਵਾ ਫਿਲਿਪ ਸ਼ੈਂਪੇਨ ਸਮੇਤ ਬਹੁਤ ਸਾਰੇ ਲੋਕ ਸ਼ਾਮਿਲ ਸਨ ਜੋ ਦੌੜ ਤੋਂ ਬਾਹਰ ਹੋ ਗਏ ਜਾਂ ਦੌੜ ਦੇ ਵਿੱਚ ਨਾ ਕਰਨ ਦਾ ਫੈਸਲਾ ਉਹਨਾਂ ਕੀਤਾ ਹੈ। ਕਾਰਨੇ ਨੂੰ 27% ਲਿਬਰਲ ਵੋਟਰਾਂ ਦੀ ਹਮਾਇਤ ਹਾਸਲ ਸੀ, ਜਦੋਂ ਕਿ ਕ੍ਰਿਸਟੀਆ ਫਰੀਲੈਂਡ 21% ਦੇ ਨਾਲ ਦੂਜੇ ਤੇ ਕਲਾਰਕ 6% ਨਾਲ ਤੀਜੇ ਸਥਾਨ ਤੇ ਸੀ। ਕਾਰਨੇ ਤੇ ਫਰੀਲੈਂਡ ਪੋਲ ਦੇ ਸਾਰੇ ਉੱਤਰਦਾਤਾਵਾਂ ਦੇ ਵਿੱਚ ਲਗਭਗ ਬਰਾਬਰ ਹੀ ਸਨ ਤੇ ਫਰੀਲੈਂਡ ਇੱਕ ਅੰਕ ਅੱਗੇ 14% ਦੇ ਨਾਲ। ਨਾ ਤਾਂ ਕਾਰਨੇ ਨਾ ਹੀ ਫਰੀਲੈਂਡ ਅਜੇ ਤੱਕ ਅਧਿਕਾਰਤ ਤੌਰ ਦੇ ਉੱਤੇ ਦੌੜ ਦੇ ਵਿੱਚ ਸ਼ਾਮਿਲ ਹੋਏ ਨੇ, ਹਾਲਾਂਕਿ ਦੋਵਾਂ ਤੋਂ ਇਸ ਹਫ਼ਤੇ ਐਲਾਨ ਕਰਨ ਦੀ ਉਮੀਦ ਹੈ। ਸਰਵੇਖਣ ਕੀਤੇ ਗਏ ਜ਼ਿਆਦਾਤਰ ਲੋਕਾਂ ਦੇ ਵਿੱਚ ਕੁੱਲ ਮਿਲਾ ਕੇ 46% ਲਿਬਰਲ ਵੋਟਰਾਂ ਨੇ ਕਿਹਾ ਹੈ ਕਿ ਉਹ ਨਹੀਂ ਜਾਣਦੇ ਕਿ ਪਾਰਟੀ ਦਾ ਅਗਲਾ ਨੇਤਾ ਕੌਣ ਹੋਣਾ ਚਾਹੀਦਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਇੱਕ ਖਬਰ ਤੇ ਜੀ ਪੁਲਿਸ ਵੱਲੋਂ ਲੋਕਾਂ ਨੂੰ ਇਨਫੋਰਮ ਕੀਤਾ ਜਾ ਰਿਹਾ ਹੈ ਇੱਕ ਫਰਾਡਸਟਰ ਬਾਰੇ, ਜਿਹੜਾ ਮਤਲਬ ਲੋਕਾਂ ਤੋਂ ਦੇਖੋ ਪੈਸਾ ਜਿਹੜਾ ਲੈਣ ਦਾ ਨਵਾਂ ਢਕਵੰਜ ਦੁਨੀਆ ਲੱਭ ਲੈਂਦੀ ਹੈ। ਇਹ ਘਟਨਾਵਾਂ ਫਰਵਰੀ ਤੋਂ ਲੈ ਕੇ ਸਤੰਬਰ 2024 ਦੇ ਵਿੱਚ ਹੋਈਆਂ ਸੀਗੀਆਂ ਜੀ। ਹੁੰਦਾ ਕੀ ਹੈ ਕਿ ਜਦੋਂ ਲੋਕ ਬੈਂਕਾਂ ਤੋਂ ਪੈਸਾ ਕਢਾਉਣ ਜਾਂਦੇ ਨੇ ATM ਤੋਂ, ਤਾਂ ਇਹ ਇੱਕ ਵਿਅਕਤੀ ਉੱਥੇ ਫੋਨ ਤੇ ਗੱਲਬਾਤ ਕਰ ਰਿਹਾ ਹੁੰਦਾ। ਉਹ ਲੱਗਦਾ ਇੱਦਾਂ ਵੀ ਉਹ ਸ਼ਾਇਦ ਕਿਸੇ ਬੈਂਕ EMPLOYEE ਨਾਲ ਗੱਲਬਾਤ ਕਰ ਰਿਹਾ ਹੈਗਾ, ਤੇ ਬਾਅਦ ਦੇ ਵਿੱਚ ਉਹ ਫੋਨ ਬੰਦ ਕਰਕੇ ਦੂਸਰੇ ਬੰਦੇ ਨੂੰ ਕਹਿੰਦਾ ਵੀ ਗੱਲ ਇੱਦਾਂ ਆ ਵੀ ਮੇਰਾ ਨਾ ਜਿਹੜੀ ਆ ਲਿਮਟ ਆ ਉਹ ਪੂਰੀ ਹੋ ਚੁੱਕੀ ਆ ਵਿਦਡਰਾ ਕਰਨ ਵਾਲੀ, ਸੋ ਪਲੀਜ਼ ਮੇਰੀ ਹੈਲਪ ਕਰ ਦਿਓ। ਹੁਣ ਕੁਝ ਲੋਕ ਜਿਹੜੇ ਮਤਲਬ ਆਪਣੇ ਦਿਲੋਂ ਚੰਗੇ ਹੁੰਦੇ ਨੇ ਜੀ, ਉਹ ਉਸ ਗੱਲ ਦਾ ਯਕੀਨ ਕਰ ਲੈਂਦੇ ਆ ਤੇ ਉਹਨੂੰ ਉਹਨਾਂ ਨੇ ਮਦਦ ਦੇ ਦਿੱਤੀ ਔਰ ਉਹਨੇ ਕਹਿਣਾ ਵੀ ਅੱਛਾ ਜੀ, ਮੈਂ ਤੁਹਾਡਾ ਪੈਸਾ ਬਹੁਤ ਛੇਤੀ ਤੁਹਾਨੂੰ ਵਾਪਸ ਕਰ ਦਿਆਂਗਾ, ਪਰ ਉਹ ਕਦੇ ਪੈਸੇ ਕਿਸੇ ਦੇ ਉਹਨੇ ਮੋੜੇ ਨਹੀਂ ਜੀ। ਸੋ ਪੁਲਿਸ ਨੇ ਹੁਣ ਇੱਕ ਵਿਅਕਤੀ ਜਿਹੜਾ ਟ੍ਰੇਸੀ ਰੀਡ ਨਾਂ ਦਾ ਬੰਦਾ ਹੈ ਜੀ, ਔਰ ਉਹਦੀ ਉਮਰ ਜਿਹੜੀ ਆ 55 ਸਾਲ ਦੀ ਆ, ਉਹਨੂੰ ਫੜਿਆ ਆ ਔਰ ਉਹਦੇ ਬਾਰੇ ਲੋਕਾਂ ਨੂੰ ਕਿਹਾ ਕਿ ਅਗਾਂਹ ਨੂੰ ਅਗਰ ਤੁਹਾਨੂੰ ਕੋਈ ਵੀ ਵਿਅਕਤੀ ਇਸ ਤਰ੍ਹਾਂ ਉੱਥੇ ਜਿਹੜੀਆਂ ATMs ਹੁੰਦੀਆਂ ਉੱਥੇ ਅਗਰ ਕੋਈ ਮਿਲਦਾ ਤਾਂ ਇਸ ਤਰ੍ਹਾਂ ਯਕੀਨ ਕਰਕੇ ਤੁਸੀਂ ਪੈਸਾ ਕਿਸੇ ਨੂੰ ਨਾ ਦਿਓ, ਕਿਉਂਕਿ ਜੇ ਉਹ ਇੱਕ ਵਾਰੀ ਤੁਹਾਡੇ ਕੋਲੋਂ ਪੈਸੇ ਲੈ ਜਾਂਦੇ, ਫਿਰ ਕੋਈ ਮੁੜ ਕੇ ਪੈਸਾ ਦੇਣ ਨਹੀਂ ਆਉਂਦਾ। ਤੇ ਪੁਲਿਸ ਨੇ ਇਹ ਵੀ ਕਿਹਾ ਕਿ ਅਗਰ ਕਿਸੇ ਹੋਰ ਨਾਲ ਵੀ ਜਿਹੜੀ ਕੋਈ ਘਟਨਾ ਇੱਦਾਂ ਦੀ ਵਾਪਰੀ ਆ ਤੇ ਉਹ ਪੁਲਿਸ ਨੂੰ ਫੋਨ ਕਰ ਸਕਦਾ, 780 423 4567 ਤੇ ਡਾਇਲ ਕਰਕੇ ਉਹਨਾਂ ਨੂੰ ਦੱਸ ਸਕਦਾ ਵੀ ਤੁਹਾਡੇ ਕੋਲੋਂ ਵੀ ਕੋਈ ਬੰਦਾ ਇੱਦਾਂ ਠੱਗੀ ਮਾਰ ਕੇ ਪੈਸੇ ਲੈ ਗਿਆ। ਔਰ ਦੂਸਰੀ ਖਬਰ ਇਹ ਹੈ ਜੀ ਵੀ ਅਲਬਰਟਾ ਦੇ ਜਿਹੜੇ ਪੇਰੈਂਟਸ ਆ ਉਹ ਬੜੇ ਫਰਸਟ੍ਰੇਟਡ ਆ, ਖਾਸ ਕਰਕੇ ਜਿਨ੍ਹਾਂ ਦੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਸਪੋਰਟ ਚਾਹੀਦੀ ਹੁੰਦੀ ਆ ਜੀ। ਹੁਣ ਕੀ ਹੋਇਆ ਵੀ ਜਿਹੜੇ Canadian Union of Public Employees ਹੈਗੇ ਆ, ਉਹ ਸਟ੍ਰਾਈਕ ਤੇ ਚਲੇ ਗਏ ਨੇ ਔਰ ਉਹਦਾ ਕਾਰਨ ਆ ਵੀ ਉਹ ਪ੍ਰੋਵਿੰਸ਼ੀਅਲ ਸਰਕਾਰ ਦੇ ਨਾਲ ਜਾਂ ਕਹਿ ਲਓ ਉਹਨਾਂ ਦਾ ਜਿਹੜਾ ਕੀ ਨਾ ਬੋਰਡ ਆ, ਉਹਨਾਂ ਦੇ ਨਾਲ ਉਹਨਾਂ ਦਾ ਝਗੜਾ ਆ। ਉਹ ਕਹਿੰਦੇ ਵੀ ਸਾਨੂੰ ਪੂਰੇ ਪੈਸੇ ਨਹੀਂ ਦਿੱਤੇ ਜਾ ਰਹੇ, ਇਸ ਕਰਕੇ ਉਹਨਾਂ ਨੇ ਜੀ ਜਿਹੜੀ ਆ ਸਟ੍ਰਾਈਕ ਕਰ ਦਿੱਤੀ ਆ। ਕੁਝ ਪੇਰੈਂਟਸ ਜਿਹੜੇ ਖੁਦ ਵੀ ਹੱਕ ਵਿੱਚ ਸੀਗੇ ਇਸ ਸਟ੍ਰਾਈਕ ਦੇ, ਉਹ ਕਹਿੰਦੇ ਵੀ ਕੌਣ ਨਹੀਂ ਚਾਹੁੰਦਾ ਵੀ ਜਿਹੜਾ ਬੰਦਾ ਉੱਥੇ ਕੰਮ ਕਰਦਾ ਉਹਨੂੰ ਪ੍ਰੋਪਰ ਪੈਸੇ ਮਿਲਣ ਤਾਂ ਕਿ ਤਕਾਲਾਂ ਨੂੰ ਆਪਣੇ ਪਰਿਵਾਰ ਵਿੱਚ ਜਾ ਕੇ ਉਹ ਵਿਅਕਤੀ ਬੈਠ ਸਕਣ। ਸੋ ਪੇਰੈਂਟਸ ਦਾ ਵੀ ਉਹਨਾਂ ਦੇ ਨਾਲ ਹਮਦਰਦੀ ਹੈਗੀ ਆ, ਪਰ at the same time parents ਨੂੰ ਇਸ ਗੱਲ ਦਾ ਵੀ ਦੁੱਖ ਆ ਕਿ ਉਹਨਾਂ ਦੇ ਬੱਚਿਆਂ ਨੂੰ ਜਿਹੜੀ ਹੈਲਪ ਮਿਲਣੀ ਚਾਹੀਦੀ ਆ ਉਹ ਨਹੀਂ ਮਿਲਦੀ। ਸੋ ਹੁਣ ਕਹਾਣੀ ਇਹ ਹੋਈ ਹੈ ਜੀ ਵੀ ਉਹ ਜਿਹੜੇ ਆ ਸਟ੍ਰਾਈਕ ਤੇ ਗਏ ਹੋਏ ਨੇ ਔਰ ਉਡੀਕ ਕੀਤੀ ਜਾ ਰਹੀ ਹੈ ਕਿ ਕਦੋਂ ਉਹਨਾਂ ਦੀਆਂ ਜਿਹੜੀਆਂ ਮੰਗਾਂ ਮੰਨੀਆਂ ਜਾਂਦੀਆਂ ਤੇ ਦੁਬਾਰਾ ਕੰਮਕਾਰ ਆਰੰਭ ਹੁੰਦਾ। ਇਸੇ ਤਰ੍ਹਾਂ ਹੀ ਸਟਰਜਨ ਪਬਲਿਕ ਸਕੂਲ ਦੇ ਜਿਹੜਾ ਸੇਂਟ ਅਲਬਰਟ ਵਾਲੇ ਪਾਸੇ ਆ ਜੀ, ਉੱਥੇ ਵੀ ਜਿਹੜੇ ਹੈਗੇ ਨੇ Canadian Union Public Employees Local 4625, ਉਹਨਾਂ ਦੇ 200 ਐਜੂਕੇਸ਼ਨਲ ਜਿਹੜੇ ਇਹ ਸਪੋਰਟ ਵਰਕਰ ਆ ਉਹ ਵੀ ਸਟ੍ਰਾਈਕ ਤੇ ਚਲੇ ਗਏ 2 ਘੰਟਿਆਂ ਲਈ। 2 ਘੰਟਿਆਂ ਤੋਂ ਬਾਅਦ ਉਹ ਆ ਗਏ, ਪਰ ਉਹਨਾਂ ਨੇ ਉਹ ਸੰਕੇਤ ਹੀ ਦਿੱਤਾ ਵੀ ਭਾਈ ਅਸੀਂ ਸਟ੍ਰਾਈਕ ਤੇ ਚਲੇ ਜਾਣਾ, ਇਹ ਤੋਂ ਪਹਿਲਾਂ ਕਿ ਅਸੀਂ ਸਟ੍ਰਾਈਕ ਤੇ ਜਾਈਏ ਤੁਸੀਂ ਜਿਹੜਾ ਇਹਦੇ ਬਾਰੇ ਜ਼ਰੂਰ ਜਿਹੜਾ ਫੈਸਲਾ ਕਰੋ, ਤਾਂ ਕਿ ਜਿਹੜਾ ਵੀ ਬੰਦਾ ਉੱਥੇ ਕੰਮ ਕਾਰ ਕਰਦਾ ਜੀ, ਉਹ ਕਹਿੰਦੇ ਵੀ ਉਹਦਾ ਲਿਵਿੰਗ ਜਿਹੜੀ ਆ ਉਹ ਠੀਕ ਹੋਏ। ਉਹ ਇਹ ਵੀ ਕਹਿੰਦੇ ਆ ਵੀ ਇੰਨੇ ਪੈਸਿਆਂ ਤੇ ਹੋਰ ਕੋਈ ਬੰਦੇ ਇੱਥੇ ਕੰਮ ਕਰਨ ਨੂੰ ਭੱਜੇ ਨਹੀਂ ਆ ਰਹੇ। ਸੋ ਇਹ ਸਥਿਤੀ ਬਣੀ ਹੋਈ ਹੈ ਜੀ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।